ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਕੁਦਰਤ ਦੀ ਗੋਦ ਦੇ ਵਿੱਚ ਬੈਠੇ ਹਾਂ ਤੇ ਅੱਜ ਆਪਾਂ ਪਰਮਾਤਮਾ ਨੂੰ ਮਿਲਣ ਦੀਆਂ, ਪਰਮਾਤਮਾ ਦੀ ਵਡਿਆਈ ਦੀਆਂ ਉਹ ਗੱਲਾਂ ਸਾਂਝੀਆਂ ਕਰਾਂਗੇ ਜੋ ਮਹਾਂਪੁਰਸ਼ਾਂ ਨੇ ਸਾਂਝੀਆਂ ਕੀਤੀਆਂ। ਤੇ ਮੈਨੂੰ ਲੱਗਦਾ ਹੈ ਵੀ ਸਾਡੀਆਂ ਵੀ ਬਹੁਤ ਸਾਰੀਆਂ ਪ੍ਰੋਬਲਮਾਂ ਇਸ ਪ੍ਰੋਬਲਮ ਦੇ ਨਾਲ ਮਿਲਦੀਆਂ ਜੁਲਦੀਆਂ ਹਨ। ਅਸੀਂ ਜਿੱਥੇ ਵੀ ਕੋਈ ਸੰਗਤ ਕਰਦੇ ਹਾਂ, ਜਿੱਥੇ ਵੀ ਅਸੀਂ ਕਿੱਥੇ ਅਸੀਂ ਜਾਂਦੇ ਹਾਂ, ਤਾਂ ਸਾਨੂੰ ਉੱਥੋਂ ਇਹ ਸੰਦੇਸ਼ ਜ਼ਰੂਰ ਮਿਲਦਾ ਹੈ ਵੀ ਆਪਣਾ ਅੰਮ੍ਰਿਤ ਵੇਲਾ ਸੰਭਾਲੋ। ਐਸੇ ਤਰ੍ਹਾਂ ਹੀ ਇੱਕ ਇਨਸਾਨ ਸੀ, ਉਹ ਇਹ ਚੀਜ਼ਾਂ ਸੁਣ ਕੇ ਆਪਣਾ ਅੰਮ੍ਰਿਤ ਵੇਲਾ ਜਿਹੜਾ ਹੈ ਸੰਭਾਲਣਾ ਸ਼ੁਰੂ ਕਰ ਦਿੱਤਾ। ਪਰ ਕੁਛ ਹੀ ਦਿਨਾਂ ਦੇ ਵਿੱਚ ਉਹਦੇ ਵਿੱਚ ਇਹ ਆਇਆ ਵੀ ਉਹ ਇੰਨਾ ਥੱਕ ਟੁੱਟ ਗਿਆ, ਉਹਦਾ ਸਰੀਰ ਦੁਬਲਾ ਪਤਲਾ ਹੋ ਗਿਆ ਤੇ ਉਸ ਦੇ ਸਰੀਰ ਤੇ ਕੋਈ ਰੌਣਕ ਨਾ ਰਹੀ। ਤਾਂ ਜਦੋਂ ਇਹ ਮੁਸੀਬਤ ਉਹਨੂੰ ਆਈ ਤਾਂ ਉਹ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੂੰ ਮਿਲਣ ਚਲਾ ਗਿਆ। ਹੁਣ ਜਦੋਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੂੰ ਮਿਲਿਆ ਉੱਥੇ, ਤਾਂ ਵੇਖਿਆ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਉਸਦੇ ਚਿਹਰੇ ਵੱਲ ਬਹੁਤ ਥੱਕਿਆ ਟੁੱਟਿਆ ਹੋਇਆ। ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਉਸਨੂੰ ਪੁੱਛਿਆ ਵੀ ਤੈਨੂੰ ਕੀ ਪ੍ਰੋਬਲਮ ਹੈ? ਤਾਂ ਉਸਨੇ ਦੱਸਿਆ ਵੀ ਮੈਂ ਸਵੇਰੇ ਅੰਮ੍ਰਿਤ ਵੇਲੇ ਉੱਠਦਾ ਹਾਂ, ਪਰਮਾਤਮਾ ਦਾ ਨਾਮ ਸਿਮਰਦਾ ਹਾਂ, ਪਰ ਮੇਰੇ ਤੋਂ ਪਰਮਾਤਮਾ ਦਾ ਨਾਮ ਹੈ ਜਿਹੜਾ ਸਿਮਰਿਆ ਨਹੀਂ ਜਾਂਦਾ। ਮੈਨੂੰ ਕੋਈ ਪਰਮਾਤਮਾ ਦੇ ਵੱਲੋਂ ਕੋਈ ਆਨੰਦ ਖੇੜਾ ਜਿਹੜਾ ਹੈ ਉਹ ਪ੍ਰਾਪਤ ਨਹੀਂ ਹੋਇਆ। ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਉਹਨਾਂ ਦਾ ਰੂਟੀਨ ਪੁੱਛਿਆ। ਜਦੋਂ ਉਸਨੇ ਆਪਣਾ ਰੂਟੀਨ ਦੱਸਿਆ ਵੀ ਮੈਂ ਸ਼ਾਮ ਨੂੰ ਦਸ ਗਿਆਰਾਂ ਵਜੇ ਸੌਂਦਾ ਹਾਂ ਤੇ ਮੈਂ ਖੁਰਾਕ ਵੀ ਬਹੁਤ ਘੱਟ ਖਾਂਦਾ ਹਾਂ ਤੇ ਪਰਮਾਤਮਾ ਵੱਲ ਜੋੜਨ ਦੀ ਕੋਸ਼ਿਸ਼ ਕਰਦਾ ਹਾਂ ਤੇ ਸਵੇਰੇ ਢਾਈ ਤਿੰਨ ਵਜੇ ਅੰਮ੍ਰਿਤ ਵੇਲੇ ਉੱਠ ਖੜਦਾ ਹਾਂ। ਤਾਂ ਜਦੋਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਉਸਦੇ ਜਿਹੜਾ ਹੈ ਜ਼ਿੰਦਗੀ ਜਿਉਣ ਦਾ ਜਿਹੜਾ ਤਰੀਕਾ ਦੇਖਿਆ, ਤਾਂ ਉੱਥੋਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਕਿਹਾ ਵੀ ਤੂੰ ਅੰਮ੍ਰਿਤ ਵੇਲੇ ਨਾ ਉੱਠਿਆ ਕਰ, ਤੂੰ ਢਾਈ ਤਿੰਨ ਵਜੇ ਨਾ ਉੱਠਿਆ ਕਰ, ਤੂੰ ਚਾਰ ਪੰਜ ਦੇ ਵਿੱਚ ਉੱਠਿਆ ਕਰ, ਸਵੇਰੇ ਚਾਰ ਵਜੇ ਜਾਂ ਪੰਜ ਵਜੇ ਉੱਠਿਆ ਕਰ। ਤਾਂ ਉਸਨੇ ਪੁੱਛਿਆ ਵੀ ਇਹ ਕਿਉਂ? ਤੂੰ ਵੈਸੇ ਤਾਂ ਜਿੱਥੇ ਵੀ ਅਸੀਂ ਸੰਗਤ ਦੇ ਵਿੱਚ ਜਾਂਦੇ ਹਾਂ ਸਾਨੂੰ ਇਹ ਸੰਦੇਸ਼ ਮਿਲਦਾ ਹੈ ਵੀ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ ਹੈ, ਫਿਰ ਇਹ ਕਿਉਂ ਲੇਟ ਕਿਉਂ ਉੱਠਾਂ ਮੈਂ? ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਹਨ ਕਿ ਜਿਹੜਾ ਤੇਰੇ ਚਿਹਰੇ ਤੇ ਰੌਣਕ ਨਹੀਂ, ਜਿਹੜੇ ਤੇਰੇ ਸਰੀਰ ਦੇ ਵਿੱਚ ਤੰਦਰੁਸਤੀ ਨਹੀਂ, ਉਸ ਦਾ ਮੁੱਢਲਾ ਕਾਰਨ ਹੈ ਵੀ ਤੇਰੀ ਜਿਹੜੀ ਨੀਂਦ ਹੈ ਉਹ ਪੂਰੀ ਨਹੀਂ ਹੋ ਰਹੀ। ਦੂਜਾ, ਤੂੰ ਆਪਣੀ ਸਿਹਤ ਵੱਲ ਧਿਆਨ ਨਹੀਂ ਦੇ ਰਿਹਾ।
ਅਕਸਰ ਅਸੀਂ ਪਰਮਾਤਮਾ ਨਾਲ ਉਦੋਂ ਹੀ ਜੁੜ ਸਕਦੇ ਹਾਂ ਜਦੋਂ ਸਾਡਾ ਸਰੀਰ ਪੂਰਨ ਰੂਪ ਦੇ ਵਿੱਚ ਤੰਦਰੁਸਤ ਹੈ। ਸਾਨੂੰ ਜਿਹੜੀ ਹੈ ਅੱਠ ਘੰਟੇ ਜਿਹੜੀ ਨੀਂਦ ਚਾਹੀਦੀ ਹੈ, ਉਹ ਅਸੀਂ ਪੂਰੀ ਤਰ੍ਹਾਂ ਲੈ ਚੁੱਕੇ ਹਾਂ। ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਵੀ ਤੂੰ ਲਗਭਗ ਸ਼ਾਮ ਨੂੰ ਸਾਢੇ ਸੱਤ ਅੱਠ ਵਜੇ ਸੌਂ ਜਾਇਆ ਕਰ ਤੇ ਫਿਰ ਤੂੰ ਤਿੰਨ ਵਜੇ ਹੈ ਜਿਹੜਾ ਉਹ ਤੂੰ ਅੰਮ੍ਰਿਤ ਵੇਲੇ ਉੱਠ ਸਕਦਾ ਹੈ। ਫਿਰ ਤੇਰਾ ਸਰੀਰ ਜਿਹੜਾ ਹੈ ਉਹ ਤੰਦਰੁਸਤ ਹੋਊਗਾ, ਤੇਰੀ ਨੀਂਦ ਹੈ ਜਿਹੜੀ ਉਹ ਪੂਰੀ ਹੋ ਚੁੱਕੀ ਹੋਊਗੀ ਤੇ ਤੂੰ ਪੂਰਨ ਰੂਪ ਦੇ ਵਿੱਚ ਪਰਮਾਤਮਾ ਦਾ ਜਿਹੜਾ ਹੈ ਸਿਮਰਨ ਕਰ ਸਕਦਾ ਹੈ। ਦੂਜਾ ਕਹਿੰਦੇ ਸਰੀਰ ਦੀ ਐਕਸਰਸਾਈਜ਼ ਹੈ ਉਹ ਤੂੰ ਕਰਦਾ ਨਹੀਂ। ਤੀਜਾ ਜਿਹੜੀ ਸਰੀਰ ਨੂੰ ਪੂਰੀ ਖੁਰਾਕ ਹੈ ਉਹ ਤੂੰ ਦਿੰਦਾ ਨਹੀਂ। ਤਾਂ ਇਹ ਸਾਰੀਆਂ ਚੀਜ਼ਾਂ ਵੀ ਪਰਮਾਤਮਾ ਦੇ ਨਾਮ ਦੇ ਨਾਲ ਸਭ ਤੋਂ ਪਹਿਲਾਂ ਇਹ ਜ਼ਰੂਰੀ ਹੈ। ਉਦੋਂ ਬਾਅਦ ਤੁਸੀਂ ਸਿਮਰਨ ਕਰੋਗੇ ਫਿਰ ਤੁਹਾਨੂੰ ਆਨੰਦ ਆਉਣ ਲੱਗੂਗਾ। ਜੇ ਤੁਹਾਡਾ ਸਰੀਰ ਹੀ ਰੋਗੀ ਹੋ ਗਿਆ, ਤੁਹਾਡਾ ਸਰੀਰ ਦੇ ਵਿੱਚ ਚੁਸਤੀ ਨਾ ਰਹੀ, ਤੰਦਰੁਸਤੀ ਨਾ ਰਹੀ, ਤਾਂ ਤੁਸੀਂ ਪਰਮਾਤਮਾ ਦਾ ਸਿਮਰਨ ਹੈ ਨਹੀਂ ਕਰ ਸਕਦੇ, ਬਹੁਤ ਵਧੀਆ ਸਿਮਰਨ ਤੁਹਾਡਾ ਨਹੀਂ ਹੋ ਸਕਦਾ। ਤਾਂ ਇਸ ਵਾਸਤੇ ਜੇ ਤੁਸੀਂ ਆਪਣੇ ਸਰੀਰ ਨੂੰ ਪਹਿਲਾਂ ਤੰਦਰੁਸਤ ਰੱਖਣਾ ਹੈ, ਉਸ ਦੇ ਵਾਸਤੇ ਤੁਸੀਂ ਘੰਟਾ ਡੇਢ ਘੰਟਾ ਤੁਸੀਂ ਐਕਸਰਸਾਈਜ਼ ਕਰਦੇ ਹੋ ਜਾਂ ਤੁਸੀਂ ਵਾਕ ਲਈ ਦੂਰ ਨਿਕਲ ਜਾਂਦੇ ਹੋ, ਤੇ ਉਸ ਤੋਂ ਬਾਅਦ ਤੁਸੀਂ ਆਪਣੇ ਸਰੀਰ ਨੂੰ ਪੂਰੀ ਖੁਰਾਕ ਦਿੰਦੇ ਹੋ, ਤੇ ਉਸ ਤੋਂ ਬਾਅਦ ਤੁਸੀਂ ਅੱਠ ਘੰਟੇ ਨੀਂਦ ਪੂਰੀ ਕਰਕੇ ਤੁਸੀਂ ਤਿੰਨ ਵਜੇ ਤਾਈਂ ਜਾਂ ਚਾਰ ਵਜੇ ਤੱਕ ਜਾਂ ਤੁਹਾਡੀ ਜਿਹੜੀ ਨੀਂਦ ਹੈ ਉਹ ਅੱਠ ਘੰਟੇ ਪੂਰੀ ਹੋ ਜਾਂਦੀ ਹੈ। ਫਿਰ ਤੁਸੀਂ ਜਦੋਂ ਪਰਮਾਤਮਾ ਦਾ ਸਿਮਰਨ ਕਰੋਗੇ ਤਾਂ ਉਹ ਤੁਹਾਨੂੰ ਆਨੰਦ ਖੇੜਾ ਦੇ ਕੇ ਜਾਊਗਾ। ਕਿਉਂਕਿ ਜਿੰਨਾ ਚਿਰ ਸਰੀਰ ਜਿਹੜਾ ਹੈ ਸਵਸਥ ਨਹੀਂਗਾ, ਓਨਾ ਚਿਰ ਤੁਸੀਂ ਪਰਮਾਤਮਾ ਦਾ ਸਿਮਰਨ ਸਹੀ ਢੰਗ ਨਾਲ ਨਹੀਂ ਕਰ ਸਕਦੇ। ਤਾਂ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਕਹਿੰਦੇ ਹਨ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਵਡਿਆਈ ਅਸੀਂ ਪਰਮਾਤਮਾ ਦੀ ਵਿਚਾਰਨੀ ਹੈ। ਅਸੀਂ ਇਸ ਚੀਜ਼ ਤੇ ਜ਼ਰੂਰ ਜ਼ਰੂਰ ਦਿੰਦੇ ਹਾਂ, ਅਸੀਂ ਜ਼ੋਰ ਜ਼ਰੂਰ ਦਿੰਦੇ ਹਾਂ, ਪਰ ਅਸੀਂ ਇਸ ਦੇ ਪਿੱਛੇ ਜੋ ਜ਼ਿੰਦਗੀ ਜਿਉਣ ਦਾ ਢੰਗ ਹੈ ਉਹ ਨਹੀਂ ਸਮਝਦੇ ਵੀ ਇਸ ਤੋਂ ਪਹਿਲਾਂ ਅੰਮ੍ਰਿਤ ਵੇਲੇ ਤੋਂ ਪਹਿਲਾਂ ਸਾਡੇ ਅੱਠ ਘੰਟੇ ਹੈ ਉਹ ਪੂਰੇ ਹੋ ਜਾਣੇ ਚਾਹੀਦੇ ਹਨ। ਜਿਵੇਂ ਕੁਦਰਤ ਦੇ ਵਿੱਚ ਪੰਛੀ ਹੈ, ਜਾਨਵਰ ਹੈ ਜਿਹੜੇ, ਉਹ ਜਿਵੇਂ ਹੀ ਸੂਰਜ ਛਿਪਦਾ ਜਾਂਦਾ ਹੈ ਉਸ ਦੇ ਹਿਸਾਬ ਨਾਲ ਲਗਭਗ ਅੱਠ ਵਜੇ ਜਿਹੜੇ ਹੈ ਸਾਰੇ ਪੰਛੀ ਸੌਂ ਜਾਂਦੇ ਹਨ ਤੇ ਸਵੇਰੇ ਅੰਮ੍ਰਿਤ ਵੇਲੇ ਪੰਛੀ ਆਪਣੇ ਆਪ ਉੱਠ ਖੜਦੇ ਹਨ। ਉਸੇ ਤਰ੍ਹਾਂ ਜੇ ਅਸੀਂ ਵੀ ਉਸੇ ਤਰ੍ਹਾਂ ਅਸੀਂ ਅੱਠ ਵਜੇ ਸ਼ਾਮ ਨੂੰ ਅਸੀਂ ਰਾਤੀ ਸੌਂ ਜਾਂਦੇ ਹਾਂ ਤੇ ਸਵੇਰੇ ਅੰਮ੍ਰਿਤ ਵੇਲੇ ਸਾਨੂੰ ਆਪਣੇ ਆਪ ਜਾਗ ਆ ਜਾਊਗੀ ਤੇ ਉਦੋਂ ਸਾਡੇ ਸਰੀਰ ਦੀ ਜਿਹੜੀ ਹੈ ਨੀਂਦ ਪੂਰੀ ਹੋ ਚੁੱਕੂਗੀ, ਥਕਾਵਟ ਹੈ ਜਿਹੜੀ ਪੂਰੀ ਤਰ੍ਹਾਂ ਲਹਿ ਗਈ ਹੋਵੇਗੀ। ਤਾਂ ਫਿਰ ਜਦੋਂ ਅਸੀਂ ਪਰਮਾਤਮਾ ਨੂੰ ਸਿਮਰਾਂਗੇ ਤਾਂ ਜਿਹੜਾ ਹੈ ਸਾਡਾ ਜੀਵਨ ਹੈ ਪਰਮਾਤਮਾ ਦੇ ਸਿਮਰਨ ਦੇ ਵਿੱਚ ਜਿਹੜਾ ਸਫਲ ਹੋਣਾ ਹੈ ਉਹ ਦੁੱਗਣਾ ਉਸ ਦੇ ਵਿੱਚ ਜਿਹੜੀ ਹੈ ਸਰੀਰ ਦੇ ਵਿੱਚ ਜਿਹੜੀ ਤੰਦਰੁਸਤੀ ਹੋਊਗੀ, ਉਸ ਦੇ ਨਾਲ ਜਿਹੜੀ ਹੈ ਅਸੀਂ ਸਿਮਰਨ ਸਫਲ ਰੂਪ ਦੇ ਵਿੱਚ ਅਸੀਂ ਕਰ ਸਕਦੇ ਹਾਂ, ਪਰਮਾਤਮਾ ਦੀ ਵਡਿਆਈਆਂ ਕਰ ਸਕਦੇ ਹਾਂ। ਇਸ ਤੋਂ ਇਲਾਵਾ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕੋਲ ਇੱਕ ਇਨਸਾਨ ਹੋਰ ਆਏ। ਉਹ ਕਹਿੰਦੇ ਮੈਨੂੰ ਜਦੋਂ ਮੈਂ ਪਰਮਾਤਮਾ ਦਾ ਸਿਮਰਨ ਕਰਦਾ ਹਾਂ ਤਾਂ ਮੇਰੀ ਮੈਨੂੰ ਨੀਂਦ ਆਉਣ ਲੱਗ ਜਾਂਦੀ ਹੈ। ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਵੀ ਤੁਸੀਂ ਪਰਮਾਤਮਾ ਦੀ ਜਿਹੜੀ ਬਾਣੀ ਹੈ, ਸਿਮਰਨ ਹੈ, ਇਸ ਨੂੰ ਕੰਠ ਕਰ ਲਓ। ਕੰਠ ਕੀਤਾ ਹੋਊਗਾ ਤੇ ਸਵੇਰੇ ਜਦੋਂ ਅੰਮ੍ਰਿਤ ਵੇਲੇ ਤੁਸੀਂ ਵਾਕ ਕਰਨ ਨਿਕਲ ਜਾਓ ਤੇ ਨਾਲ ਤੁਸੀਂ ਆਪਣੀ ਬਾਣੀ ਤੇ ਸਿਮਰਨ ਹੈ ਉਹ ਕਰਦੇ ਜਾਓ। ਸਿਮਰਨ ਕਰ ਲਓ, ਨਾਲ ਬਾਣੀ ਪੜ੍ਹ ਲਓ, ਉਸ ਤੋਂ ਬਾਅਦ ਬਾਣੀ ਪੜ੍ਹ ਲਓ ਤਾਂ ਤੁਹਾਡੇ ਸਰੀਰ ਦੇ ਵਿੱਚ ਚੁਸਤੀ ਵੀ ਰਹੂਗੀ, ਤੁਹਾਡਾ ਧਿਆਨ ਵੀ ਉੱਧਰ ਰਹੂਗਾ, ਤੁਹਾਨੂੰ ਨੀਂਦ ਵੀ ਨਹੀਂ ਆਊਗੀ। ਤੁਹਾਡੇ ਦੋ ਕਾਰਜ ਹੈ ਜਿਹੜੇ ਸਵਰ ਜਾਣਗੇ, ਸਰੀਰ ਵੀ ਤੰਦਰੁਸਤ ਹੋਰ ਹੋ ਜਾਊਗਾ ਤੇ ਦੂਜਾ ਪਰਮਾਤਮਾ ਨਾਲ ਵੀ ਜੁੜ ਜਾਵਾਂਗੇ। ਐਸੇ ਤਰ੍ਹਾਂ ਭਗਤ ਕਬੀਰ ਜੀ ਨੇ ਵੀ ਸਾਨੂੰ ਕਿਹਾ ਵੀ ਤੁਸੀਂ ਆਪਣਾ ਧਿਆਨ ਪਰਮਾਤਮਾ ਦੇ ਸਿਮਰਨ ਵੱਲ ਰੱਖੋ ਤੇ ਜੋ ਜ਼ਿੰਦਗੀ ਦੇ ਜਿਹੜੇ ਕੰਮ ਹੈ ਉਹ ਕਰਦੇ ਜਾਓ। ਤਾਂ ਇਹ ਸਾਰੇ ਕੰਮ ਉਦੋਂ ਹੋਣਗੇ ਜਦੋਂ ਸਾਡੀ ਨੀਂਦ ਪੂਰੀ ਹੋਊਗੀ, ਸਾਡਾ ਸਰੀਰ ਤੰਦਰੁਸਤ ਹੋਊਗਾ ਤੇ ਉਸ ਤੋਂ ਬਾਅਦ ਅਸੀਂ ਜਦੋਂ ਪਰਮਾਤਮਾ ਦਾ ਸਿਮਰਨ ਕਰਾਂਗੇ ਉਹ ਫਿਰ ਸਾਡਾ ਸਿਮਰਨ ਲਾਹੇਵੰਦ ਹੋਊਗਾ। ਉਦੋਂ ਸਾਡੇ ਮਨ ਦਾ ਜਿਹੜਾ ਟਿਕਾਓ ਹੈ ਉਹ ਬਹੁਤ ਵਧੀਆ ਹੋਊਗਾ। ਤਾਂ ਇਸ ਦੇ ਲਈ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਪਹਿਲਾਂ ਤੁਸੀਂ ਆਪਣਾ ਜਿਹੜੀ ਨੀਂਦ ਹੈ, ਤੁਸੀਂ ਤਿੰਨ ਵਜੇ ਢਾਈ ਵਜੇ ਜਿਹੜਾ ਉੱਠਦੇ ਆ ਉਹ ਤੁਸੀਂ ਚਾਰ ਵਜੇ ਉੱਠਣ ਲੱਗੋ, ਪਹਿਲਾਂ ਆਪਣੀ ਨੀਂਦ ਪੂਰੀ ਕਰੋ। ਜਦੋਂ ਚਾਰ ਵਜੇ ਸਾਢੇ ਚਾਰ ਵਜੇ ਉੱਠ ਕੇ ਉਹ ਸਿਮਰਨ ਕਰਨ ਲੱਗਦਾ ਲੱਗੇਗਾ, ਫਿਰ ਉਹਦੀ ਨੀਂਦ ਜਦੋਂ ਪੂਰੀ ਹੋਊਗੀ ਤਾਂ ਆਪਣੇ ਆਪ ਹੈ ਜਿਹੜੀ ਪਰਮਾਤਮਾ ਦੀ ਬਰਕਤ ਪਊਗੀ, ਕਿਉਂਕਿ ਸਰੀਰ ਦੇ ਵਿੱਚ ਜਦੋਂ ਚੁਸਤੀ ਤੰਦਰੁਸਤੀ ਹੋਊਗੀ ਤਾਂ ਆਪਣੇ ਆਪ ਬਰਕਤ ਪੈਂਦੀ ਹੈ। ਤਾਂ ਇਸ ਲਈ ਪਰਮਾਤਮਾ ਅੱਗੇ ਅਰਦਾਸ ਕਰਕੇ ਅਸੀਂ ਸਿਮਰਨ ਸ਼ੁਰੂ ਕਰੀਏ। ਅੱਠ ਘੰਟੇ ਨੀਂਦ ਪੂਰੀ ਕਰਨ ਦੇ ਲਈ ਆਪਾਂ ਨੂੰ ਸਾਨੂੰ ਅੱਠ ਸਾਢੇ ਅੱਠ ਵਜੇ ਦੇ ਲਗਭਗ ਸਾਨੂੰ ਸੌਣਾ ਪਵੇਗਾ ਤੇ ਜਦੋਂ ਇਹ ਚੀਜ਼ਾਂ ਅਸੀਂ ਅਪਣਾ ਲਵਾਂਗੇ ਫਿਰ ਆਪਣੇ ਆਪ ਸਾਨੂੰ ਅੰਮ੍ਰਿਤ ਵੇਲਾ ਵੀ ਮਿਲੂਗਾ। ਅੰਮ੍ਰਿਤ ਵੇਲੇ ਸਾਡੇ ਜਿਹੜਾ ਅਸੀਂ ਸਿਮਰਨ ਕਰਾਂਗੇ ਉਹ ਸਾਡੇ ਲਈ ਲਾਹੇਵੰਦ ਵੀ ਹੋਊਗਾ ਤੇ ਪਰਮਾਤਮਾ ਦੀਆਂ ਬਰਕਤਾਂ ਵੀ ਪੈਣਗੀਆਂ। ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।